ਮੈਂ ਪੁੱਤ ਤੇਰੇ ਮੂੰਹ ਵੱਲ ਕਦੋਂ ਦੀ ਵੇਖਣ ਡਈ ਆ। ਜਾਨੀ ਤੂੰ ਕੋਰਸ ਤੇ ਆ, ਐਨੀ ਸਕੀਨੀ ਨਹੀਂ ਲਾਈਦੀ ਹੋਈ ਦੀ।
ਮੰਮੀ, ਕਾਦੀ ਸਕੀਨੀ ਲਾ ਲਈ ਮੈਂ? ਹੋਰ ਮੈਨੂੰ ਦੱਸੋ ਵੀ ਮੈਂ ਉਦਾਂ ਹੀ ਚੱਲ ਜਿਆ ਕਰਾਂ? ਬੱਸੇ ਬਹਿ ਕੇ ਜਾਣਾ ਹੁੰਦਾ ਵਾ, ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ, ਤੇ ਜੇ ਲੀੜਾ ਕੱਪੜਾ ਨਾ ਚੰਗਾ ਦਿਵਾਲੇ ਪਾਇਆ ਹੋਊਗਾ ਤੇ ਤੁਹਾਨੂੰ ਹੀ ਕਹਿਣਾ ਕਿਸੇ ਨੇ।
ਤੇਰੇ ਉਦਾਂ ਦੇ ਕੰਨੀ ਹੁੰਦੇ, ਉਦਾਂ ਦਾ ਤੇਰਾ ਸੂਟ, ਉਦਾਂ ਦੀ ਤੇਰੀ ਜੁੱਤੀ, ਸਮਾਂ ਕਿਹੜਾ ਜਾਣ ਡਿਆ ਵਾ?
ਮੰਮੀ, ਤੁਸੀਂ ਸਮੇਂ ਦੀ ਕਦੋਂ ਦੀ ਪਰਵਾਹ ਕਰਨ ਲੱਗ ਪਈ ਹੋ? ਸਮੇਂ ਨੂੰ ਕੀ ਹੋਇਆ ਵਾ? ਸਮਾਂ ਆਪਣੇ ਨਾਲ ਹੀ ਚੱਲਦਾ ਵਾ। ਜਿੱਦਾਂ ਦਾ ਹੀ ਸਮਾਂ ਬਣਾ ਲਾਂਗੇ ਨਾ, ਉਦਾਂ ਦਾ ਹੀ ਹੋਊਗਾ।
ਮੇਰੀ ਸੁਣ ਪੁੱਤ ਹੁਣ ਇੱਕ ਗੱਲ, ਮੈਂ ਤਾਂ ਨਹੀਂ ਤੂੰ ਹਟ ਹੀ ਜਾ ਹੁਣ, ਬਥੇਰਾ ਕੋਰਸ ਕਰ ਲਿਆ, ਨੌਕਰੀਆਂ ਕਿਹੜੀਆਂ ਮਿਲਣ ਡਈਆਂ ਵਾ ਕਿਸੇ ਨੂੰ, ਚੰਗੇ ਭਲੇ ਨੂੰ ਨੀ ਮਿਲਣ ਡਈਆਂ। ਤਾਂ ਭਰਾ ਤੇਰੇ ਵੱਲ ਵੇਖ ਲੈ ਆਪਣੇ ਵੱਲ, ਉਹ ਕਿੱਦਾਂ ਟਾਈਮ ਪਾਸ ਕਰਨ ਡਿਆ। ਹੱਲੇ ਉਹ ਇੰਨਾ ਤੇਰਾ ਭਰਾ ਚੰਗਾ ਵਾ, ਕਿਤੇ ਸੀ ਨਹੀਂ ਕਰਦਾ, ਜਿੱਥੇ ਪੈਸਾ ਮੰਗਦਾ ਉੱਥੇ ਹੀ ਤੈਨੂੰ ਉਹ ਦਿੰਦਾ ਵਾ।
ਮੰਮੀ, ਭਰਾ ਇਦਾਂ ਹੀ ਹੁੰਦੇ ਆ, ਭੈਣਾਂ ਤੇ ਪੈਸੇ ਲਾਉਣੇ ਹੀ ਪੈਂਦੇ ਆ। ਤੇ ਨਾਲੇ ਚਲੋ ਜੇ ਅੱਜ ਮੇਰਾ ਭਰਾ ਮੇਰੇ ਤੇ ਲਾਊਗਾ ਤੇ ਭਲਕੇ ਹੋ ਸਕਦਾ ਵਾ ਮੈਨੂੰ ਨੌਕਰੀ ਕੋਈ ਮਿਲ ਹੀ ਜਾਵੇ, ਤੇ ਮੈਂ ਆਪੇ ਆਪਣੇ ਭਰਾ ਦੇ ਨਾ ਕੰਮ ਦੇ ਵਿੱਚ ਹੱਥ ਵਟਾਉਂਗੀ, ਉਹ ਆਪੇ ਸੌਖਾ ਹੋ ਜਾਊਗਾ।
ਨਹੀਂ, ਤੇਰੀ ਨੌਕਰੀ ਵੱਲ ਵੇਂਦੇ ਰਹਿਣਾ, ਇੰਨੀ ਤੇਰੀ ਉਮਰ ਹੋਣ ਡਈ ਤੇਰੀ, ਤੈਨੂੰ ਵਿਆਹੁਣਾ ਨਹੀਂ ਕੋਈ ਭਲਕੇ ਮੁੰਡਾ ਵੇਖ ਕੇ ਤੈਨੂੰ ਵਿਆਹੀਏ? ਜਿਹੜੀ 2 ਮਹੀਨੇ ਕਰਨੀ ਕਰ ਲੈ, ਬਾਕੀ ਮੁੜ ਕੇ ਬਾਅਦ ਚ ਘਰ ਬੌਰ ਮਾਰਨਾ।
ਮੰਮੀ, ਤੁਸੀਂ ਤੇ ਨਾ ਇੱਕੋ ਗੱਲ ਦੇ ਖਹਿੜੇ ਪੈ ਗਏ ਈ ਓ। ਤੇ ਮੈਨੂੰ ਹੁਣ ਨਾ ਛੇਤੀ ਆ, ਬਾਹਲਾ ਸਤਾਓ ਨਾ, ਮੈਂ ਛੇਤੀ ਛੇਤੀ ਜਾਣਾ ਵਾ ਬਸ, ਠੀਕ ਆ ਨਾ?
ਛੇਤੀ ਜਿਹੜੀ ਤੈਨੂੰ ਸਤਾਉਣ ਤੇ ਤੂੰ ਡਈ, ਮੈਨੂੰ ਆਖੇ ਲੱਗਦੀ ਨੀ ਕਿਤੇ ਤੂੰ ਕਿਸੇ ਦੇ।
ਚੱਲ ਕੋਈ ਗੱਲ ਨਹੀਂ ਮੰਮੀ, ਹੁਣ ਗੁੱਸਾ ਜਿਹੜਾ ਕਰਨਾ ਹੈ ਨਾ ਕਰ ਲਿਆ, ਮੈਨੂੰ ਹੁਣ ਪੈਸੇ ਦੇ ਤੇ ਮੈਂ ਜਾਵਾਂ।
ਪੈਸੇ ਤਾਂ ਹੁਣ ਦਊਂਗੀ, ਉਹ ਤੇ ਦੇਣੇ ਹੀ ਪੈਣੇ ਜਿਹੜੇ ਹੁਣ ਜਾਣਾ ਤੂੰ ਜਨਮ ਦਿਨ ਤੇ। ਲੈ ਫੜ ਪੈਸੇ।
ਆ ਦੋ ਮੈਨੂੰ, ਇੰਨੇ ਕੁ ਦਾ ਕੀ ਆਉਣਾ ਵਾ? ਉੱਥੇ ਜਨਮ ਦਿਨ ਵੀ ਆ, ਉਹਦੇ ਵਾਸਤੇ ਵੀ ਕੋਈ ਆ ਵੀ ਦੇ।
ਲੈ, ਸਾਰੇ ਤੂੰ ਖਿੱਚ ਕੇ ਲੈ ਗਈ ਪੈਸੇ, ਤੇ ਜੇ ਘਰ ਮੈਨੂੰ ਮਗਰੋਂ ਲੋੜ ਪੈ ਗਈ ਤੇ ਫੇਰ ਮੈਂ ਕਿੱਧਰ ਨੂੰ ਜਾਣਾ ਵਾ?
ਗੁੱਸਾ ਨਾ ਕਰ, ਹੈਗੇ ਆ ਤੇਰੇ ਕੋਲ, ਕੋਈ ਗੱਲ।
ਗੁੱਸਾ ਨਾ ਕਰ, ਤੇ ਰੋਟੀ ਤੇ ਬੁਰਕੀ ਖਾ ਲੈ ਕਿ ਏਦਾਂ ਹੀ ਦੌੜ ਜਾਣਾ ਹੁਣ?
ਕੋਈ ਨਹੀਂ ਮੰਮੀ, ਰੋਟੀ ਮੈਂ ਉੱਥੇ ਆ ਪੈਸੇ ਹੈਗੇ ਆ ਨਾ, ਸਭ ਕੁਝ ਖਾ ਲੈਣਾ। ਨਾਲੇ ਅੱਜ ਪਾਰਟੀ ਆ ਸਹੇਲੀ ਵੱਲ, ਉਹਦੇ ਕੋਲ ਲੈ ਕੇ ਖਾਊਂਗੀ।
ਆਹਣ ਪੈਸੇ ਦੇਖਦੇ ਆ ਨਾ, ਖੁੱਲੇ ਮਿਲ ਗਏ ਹੁਣ ਇਹਨੂੰ। ਹੱਦ ਹੋਈ ਏ ਕੁੜੀ ਵਾਲੀ, ਇਹਦੀ ਤੇ ਮੈਨੂੰ ਕੋਈ ਸਮਝ ਨਹੀਂ ਲੱਗਦੀ। ਬਾਹਰ ਦੀਆਂ ਚੀਜ਼ਾਂ ਤਲੀਆਂ ਖਾ ਖਾ ਕੇ ਬਿਮਾਰ ਹੋ ਗਈ ਨਾ, ਉਹੋ ਜਿਹਾ ਭਰਾ ਜਿੰਨੇ ਭੂਏ ਚੜਾਈ। ਜਿੰਨੇ ਪੈਸੇ ਮੰਗਦੀ ਦੇ ਦੇ ਮਾਤਾ ਇਹਨੂੰ ਕੱਢ ਕੇ, ਕੋਈ ਗੱਲ ਨਹੀਂ, ਇਹਨੂੰ ਨਹੀਂ ਪੈਸਿਆਂ ਦਾ ਤਰਸਣ ਦੇਣਾ, ਭੂਏ ਚੜਾਈ ਜਾਂਦਾ ਇਹਨੂੰ।
ਰੋਟੀਆਂ ਤੇ ਗਈਆਂ ਪੱਕ, ਤੇ ਹੁਣ ਪੰਮੋ ਨੂੰ ਕਵਾਂ ਕਿ ਰੋਟੀ ਖਾ ਲੋ। ਮੰਮੀ ਨੂੰ ਪੰਮੋ ਨੂੰ ਕਹੋ ਕਿ ਰੋਟੀ ਖਾ ਲਵੇ, ਰੋਟੀ ਪੱਕ ਗਈ ਆ ਤੇ ਨਾਲ ਹੀ ਮੈਂ ਚਾਹ ਬਣਾਤੀ ਆ ਤੇ
ਤੇ ਉਹਦੇ ਪੁੱਤ ਉਦੋਂ ਦੇ ਚਲ ਗਈ।
ਹਾਂ, ਚਲ ਵੀ ਗਏ ਆ?
ਚਲ ਗਈ ਉਹ।
ਤੇ ਭੁੱਖੀ ਦੌੜ ਗਈ ਆ, ਮੈਂ ਤੇ ਰੋਟੀ ਪਕਾਉਣ ਡਈ ਆ ਫਟਾਫਟ ਕਿ ਚੱਲ ਰੋਟੀ ਖਾ ਲੈਣਗੇ ਉਹ।
ਭੁੱਖੀ ਕਿਉਂ, ਪੈਸੇ ਲੈ ਗਈ ਆ, ਉਹਦੀ ਸਹੇਲੀ ਦਾ ਬਰਥਡੇ ਆ, ਤੇ ਆਂਦੀ ਉੱਥੇ ਚੰਗਾ ਚੋਖਾ ਖਾਣਾ ਅੱਜ ਮੈਂ।
ਹਾਏ ਮੰਮੀ, ਤੁਹਾਡੀ ਆਹੀ ਆਦਤ ਮਾੜੀ ਆ। ਉਹਨੂੰ ਤੁਸੀਂ ਪੈਸੇ ਦੇ ਦਿੰਦੇ ਜੇ ਤੇ ਉੱਥੇ ਜਾ ਕੇ ਬਾਹਰ ਤਲੀਆਂ ਮਲੀਆਂ ਚੀਜ਼ਾਂ ਖਾਂਦੀ ਰਹਿੰਦੀ ਤੇ ਮੁੜ ਕੇ ਬਿਮਾਰ ਹੁੰਦੀ ਆ। ਤੇ ਉਹ ਮੈਂ ਜੇ ਮੈਂ ਟਾਈਮ ਨਾਲ ਰੋਟੀ ਪਕਾਈ ਆ ਕਿ ਚੱਲ ਉਹ ਖਾ ਕੇ ਚੱਲ ਜੂਗੀ। ਤੁਸੀਂ ਵੀ ਨਾ ਹੱਦ ਹੀ ਕਰਦੇ ਜੇ।
ਕੀ ਕਰਾਂ, ਮੈਂ ਤਾਂ ਲੱਕੋਂ ਫਾਹੇ ਆਈ ਆਂ। ਭਰਾ ਉਹਦਾ ਆਂਦਾ ਜਿੰਨੇ ਪੈਸੇ ਮੰਗਦੀ ਮਾਤਾ ਇਹਨੂੰ ਦੇ, ਇਹਨੂੰ ਪੈਸਿਆਂ ਤੋਂ ਨਹੀਂ ਤਰਸਣ ਦੇਣਾ। ਤੁਹਾਨੂੰ ਦੱਸ ਮੈਂ ਕੀ ਕਰਾਂ?
ਚੱਲ ਭਰਾ ਆਂਦਾ ਵਾ, ਪੈਸੇ ਦੇ ਕੇ ਘਲਾ, ਪਰ ਉਹਨੂੰ ਵੀ ਚਾਹੀਦਾ ਵਾ ਕਿ ਰੋਟੀ ਪੱਕੀ ਆ ਤੇ ਖਾ ਜਾਵੇ।
ਤੁਹਾਨੂੰ ਪਤਾ ਤਾਂ ਹੈ ਮੇਰੀ ਭਰਜਾਈ ਡਈ ਰਸੋਈ ਚ ਬਣਾਉਣ, ਤੇ ਮੈਂ ਚੱਲ ਨਾ ਵੀ ਖਾਵਾਂ, ਇੱਕ ਅੱਧੀ ਲੈ ਜਾਂਦੀ, ਵਾਪਸ ਲੈ ਆਉਂਦੀ ਬਾਕੀ।
ਮੈਂ ਤੇ ਇਸੇ ਕਰਕੇ ਸਾਰਾ ਕੰਮ ਛੱਡ ਕੇ ਤੇ ਪਹਿਲਾਂ ਮੈਂ ਰੋਟੀ ਪਕਾਈ ਆ ਕਿ ਭੁੱਖੀ ਨਾ ਦੌੜ ਜੇ ਤੇ ਚੱਲ ਰੋਟੀ ਇੱਕ ਅੱਧੀ ਰੋਟੀ ਖਾ ਜਾਵੇ। ਹੁਣ ਚਾਹ ਵੀ ਰਿੱਝ ਗਈ ਆ।
ਚੱਲ ਆ ਪੀ ਲੈਨੇ ਆ ਚਾਹ ਫਿਰ, ਹੁਣ ਕੀ ਕਰਨਾ ਹੈ, ਡੋਲਣੀ ਥੋੜੀ ਆ।
ਚੱਲ ਬਹੁ ਫਿਰ, ਮੈਂ ਲੈ ਕੇ ਆਉਣੀ ਚਾਹ।
ਲੈ ਆ ਪਾ ਕੇ।
ਹੱਦ ਹੀ ਕਰਦੀ ਐ ਇਹ ਕੁੜੀ। ਦਵਾ ਦਵ ਉੱਠ ਕੇ ਕਰੀਦਾ ਵਾ ਕਿ ਚੱਲ ਰੋਟੀ ਪਕਾ ਕੇ ਦਈਏ ਇਹਨੂੰ ਕਿ ਭੁੱਖੀ ਨਾ ਜਾਵੇ, ਪਰ ਉਹ ਗੱਲ ਕਰਦੀ ਆ, ਦੌੜ ਜਾਂਦੀ ਆ ਭੁੱਖੀ ਤੇ ਜਾ ਕੇ ਤਲੀਆਂ ਮਲੀਆਂ ਚੀਜ਼ਾਂ ਖਾਣੀਆਂ, ਪਾਰਟੀਆਂ ਕਰਦੀਆਂ ਫਿਰਦੀਆਂ ਵਾ ਉੱਥੇ ਬਾਹਰ।
ਲੈ ਵੀ ਕਦੋਂ ਦਾ ਫੋਨ ਕੀਤਾ ਮੈਂ, ਹੁਣ ਆ ਗਈ, ਹੁਣ ਆ ਗਈ, ਅਜੇ ਤੱਕ ਨਹੀਂ ਆਈ। ਪੂਰਾ ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਵੇਟ ਕਰਦੇ ਨੂੰ ਵੀ ਗਾਂਹ ਆ ਜਾ, ਛੇਤੀ ਪਹੁੰਚਣਾ। ਹੱਦ ਹੋਈ ਤੇਰੇ ਵਾਲੀ ਵੀ, ਕਦੋਂ ਦਾ ਫੋਨ ਕੀਤਾ ਤੂੰ, ਹੁਣ ਆਉਂਦੀ, ਹੁਣ ਆਉਂਦੀ, ਆ ਟਾਈਮ ਆਉਣ ਦਾ ਕੋਈ?
ਹਾਏ ਹਾਏ, ਘਰੋਂ ਨਿਕਲਦਿਆਂ ਟਾਈਮ ਲੱਗ ਹੀ ਜਾਂਦਾ ਵਾ। ਸੌ ਕੰਮ ਭਾਬੀ ਨਾਲ ਕਰਾਉਣਾ ਪੈਂਦਾ, ਫੇਰ ਘਰੋਂ ਨਿਕਲਣਾ ਹੁੰਦਾ ਵਾ। ਇਹ ਥੋੜਾ ਵਾ ਵੀ ਮਿੰਟੋ ਮਿੰਟੀ ਘਰੋਂ ਤੁਰ ਪੈਣਾ ਹੁੰਦਾ ਵਾ, ਕਈ ਕੰਮ ਹੁੰਦੇ ਆ। ਅੱਜ ਤੇ ਮੰਮੀ ਨੇ ਵੀ ਬਥੇਰਾ ਟਾਈਮ ਲਾਤਾ ਸੀਗਾ। ਤੇ ਨਾਲੇ ਨਾ ਹੁਣ ਸਾਡੇ ਘਰ ਨਾ ਮੇਰੇ ਵਿਆਹ ਦੀਆਂ ਗੱਲਾਂ ਤੁਰਨ ਡੀਆਂ ਵਾ, ਤੇ ਤੁਸੀਂ ਏਦਾਂ ਕਰੋ ਕਿ ਆਪਣੇ ਘਰ ਗੱਲ ਕਰੋ ਤੇ ਆਪਣੇ ਵਿਆਹ ਦੀ ਗੱਲ ਤੁਰੇ।
ਨਾ ਵਿਆਹ ਦੀ ਗੱਲਾਂ ਚੱਲਣ ਡੀਆਂ, ਤੂੰ ਆਪਣੇ ਘਰ ਵਿਆਹ ਦੀ ਗੱਲ ਨਹੀਂ ਕੀਤੀ?
ਹਾਂ, ਮੈਂ ਕਰਦੀ ਆਪਣੇ ਘਰ ਵਿਆਹ ਦੀ ਗੱਲ। ਮੈਂ ਜੁੱਤੀਆਂ ਖਾਣੀਆਂ ਨਾ ਖਾ ਕੇ ਕਰਕੇ। ਤੁਸੀਂ ਕਰੋ ਇਹ ਗੱਲ, ਜੇ ਤੁਹਾਡੇ ਕੋਲ ਹੁੰਦੀ ਹੈ ਤੇ ਠੀਕ ਆ, ਨਹੀਂ ਤੇ ਫਿਰ ਜਿੱਥੇ ਮੇਰੇ ਮਾਪਿਆਂ ਨੇ ਕਰਤਾ ਨਾ, ਮੈਂ ਤੇ ਉੱਥੇ ਹੀ ਚੱਲ ਜੂੰਗੀ।
ਅੱਛਾ, ਫਿਰ ਤੇਰਾ ਦਾ ਮੈਂ ਤੇਰੇ ਘਰ ਜਾ ਕੇ ਗੱਲ ਕਰਾਂ ਵਿਆਹ ਦੀ?
ਆਹ ਗੱਲ ਸਿੱਧੀ ਨਾ ਕਿਤੇ ਕਰ ਦਿਓ, ਹੋਰ ਨਾ ਹੋਵੇ ਮੈਨੂੰ ਵੀ ਜੁੱਤੀਆਂ ਪਵਾਓ ਤੇ ਆਪ ਵੀ ਖਾਓ।
ਹਾਂ।
ਕੋਈ ਵਿਚੋਲਾ ਪਾਓ ਤੇ ਫੇਰ ਗੱਲ ਕਰੋ।
ਚੱਲ ਠੀਕ ਆ, ਕਰ ਲੂੰ ਮੈਂ ਗੱਲ ਤੇਰੇ ਨਾਲ, ਹੈਗਾ ਬੰਦਾ ਮੇਰੇ ਕੋਲ, ਮੈਂ ਪਾ ਲੂੰ ਵਿੱਚ ਤੇ ਕਰ ਲੂੰ ਗੱਲ, ਚੰਗਾ।
ਉਹ ਨਾ ਹੋਵੇ ਸਿੱਧੀ ਆਣ ਕੇ ਤੇ ਗੱਲ ਮੂੰਹ ਤੇ ਮਾਰੇ, ਘਰਦਿਆਂ ਨੂੰ ਮੇਰਿਆਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਇਹ ਹੁਣ। ਤੇ ਬਾਕੀ ਹੁਣ ਬਹੁਤੀਆਂ ਗੱਲਾਂ ਨਾ ਕਰੋ, ਏਦਾਂ ਕਰੋ ਮੈਨੂੰ ਛੱਡ ਕੇ ਆਓ ਛੇਤੀ, ਤੁਹਾਡੀ ਵਜ੍ਹਾ ਦਾ ਕਰਕੇ ਮੈਂ ਆਪਣੀ ਬੱਸ ਵੀ ਲੰਘਾ ਲੈਣੀ ਆ।
ਚੱਲ ਫੜ ਲੈ, ਅੱਗੇ ਲੇਟ ਹੀ, ਛੱਡ ਆ ਛੇਤੀ ਨੂੰ, ਚੱਲ ਬਹਿ।
ਆ ਲਓ ਚਾਹ ਮੰਮੀ, ਪੀ ਲਓ।
ਰੱਖ ਦੇ ਪੁੱਤ ਇੱਥੇ।
ਇਹ ਕਿੰਨੀ ਕੁ ਕੋਟੀ ਰਹਿ ਗਈ ਮੇਰੀ? ਠੰਡ ਆਉਂਦੀ ਜਾਂਦੀ ਮੰਮੀ।
ਠੰਡ ਤਾਂ ਹੁਣ ਪੁੱਤ ਆਉਂਦੀ ਜਾਂਦੀ, ਮੈਨੂੰ ਵੀ ਪਤਾ ਠੰਡ ਆਉਣ ਡਈ ਹੈ, ਕੁੜੀ ਨੇ ਕੋਟੀ ਪਾਉਣੀ। ਹੁਣ ਟਾਈਮ ਤੇ ਲੱਗਦਾ, ਨਿੱਕੇ ਨਿੱਕੇ ਤੇ ਦਿਨ ਵਾ, ਸਾਰੀ ਦਿਹਾੜੀ ਇਦਾਂ ਹੀ ਲੰਘ ਜਾਂਦੀ, ਇਦਾਂ ਜਦੋਂ ਟਾਈਮ ਲੱਗਦਾ ਉਦੋਂ ਹੀ ਸਲਾਈ ਚੜਾਉਣੀ ਹੁੰਦੀ ਹੈ।
ਆਹੋ, ਇਹ ਤੇ ਹੈ ਵਾ, ਹੁਣ ਲਿਆਂਦੀ ਵੀ ਲੇਟ ਨਾ ਹੁਣ ਤੁਸੀਂ, ਤੇ ਜੇ ਪਹਿਲਾਂ ਦੀ ਲੱਗੀ ਹੁੰਦੀ ਤੇ ਹੁਣ ਨੂੰ ਬਣ ਵੀ ਜਾਣੀ ਸੀ।
ਬਣ ਜਾਣੀ ਜੇ ਪਹਿਲਾਂ ਦੀ ਲਿਆਂਦੀ ਹੁੰਦੀ ਤੇ।
ਤੇ ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਹਾਂ ਕਰ ਪੁੱਤ ਗੱਲ, ਕਿਹੜੀ ਕਰਨੀ ਤੂੰ ਮੇਰੇ ਨਾਲ?
ਮੈਂ ਨਾ ਇਹ ਸੋਚਣ ਡਈ ਸੀ ਕਿ ਪੰਮੋ ਦਾ ਵਿਆਹ ਨਾ ਕਰ ਦਈਏ।
ਹਾਂ, ਤੇ ਤੇਰੇ ਕਹਿਣ ਤੋਂ ਮੈਂ ਪਹਿਲਾਂ ਹੀ ਪੰਮੋ ਨੂੰ ਆਖਿਆ ਸੀਗਾ, ਪੁੱਤ ਤੇਰੀ ਹੁਣ ਉਮਰ ਹੁੰਦੀ ਜਾਂਦੀ ਤੇ ਅਸੀਂ ਤੇਰਾ ਵਿਆਹ ਕਰ ਦਈਏ ਵੇਖ ਕੇ।
ਤੇ ਜੇ ਤੁਸੀਂ ਕਹੋ ਤੇ ਮੇਰੀ ਨਾ ਮਾਸੀ ਦਾ ਮੁੰਡਾ ਵਾ, ਵੱਡੇ ਮੁਲਕ ਰਹਿੰਦਾ ਵਾ, ਤੇ ਉਹਨੇ ਆਉਣਾ ਵਾ, ਤੇ ਜੇ ਤੁਸੀਂ ਕਹੋ ਤੇ ਉਹ ਰਿਸ਼ਤੇ ਦੀ ਗੱਲ ਚਲਾਈਏ। ਕਮਾਈ ਵੀ ਚੰਗੀ ਆ, ਘਰ ਬਾਰ ਵੀ ਚੰਗਾ, ਮੁੰਡਾ ਵੀ ਚੰਗਾ ਵਾ।
ਆਹੋ, ਕਰ ਲੋ ਸਲਾਹ ਤੇ ਕਰਨਾ ਹੀ ਪੈਣਾ ਵਿਆਹ ਤੇ ਉਹਦਾ।
ਜਿੱਦਾਂ ਇਹ ਲੰਮੀ ਉੱਚੀ ਜਵਾਨ ਸੋਹਣੀ ਆ, ਉਦਾਂ ਦਾ ਹੀ ਮੁੰਡਾ ਵਾ। ਕੋਈ ਮੁੰਡੇ 'ਚ ਕੋਈ ਕਮੀ ਨਹੀਂ ਹੈਗੀ, ਕਮਾਈ ਵੀ ਚੰਗੀ ਆ ਤੇ ਕੋਈ ਆਂਡਾ ਮੀਟ ਵੀ ਨਹੀਂ ਖਾਂਦਾ ਹੈਗਾ।
ਪੁੱਤ, ਜੇ ਰਿਸ਼ਤੇਦਾਰਾਂ 'ਚ ਰਿਸ਼ਤਾ ਹੁੰਦਾ ਵਾ ਤੇ ਇਹਦੇ ਨਾਲ ਦੀ ਤੇ ਕੋਈ ਰੀਸ ਹੀ ਨਹੀਂ। ਚਲੋ ਅਸੀਂ ਆਰਕਾ ਮੰਗ ਛੱਡਾਂਗੇ ਤੇ ਅਗਲੀ ਛੁੱਟੀ ਆਊਗਾ ਤੇ ਵਿਆਹ ਕਰ ਦਾਂਗੇ।
ਨਹੀਂ ਮੰਮੀ, ਉਹਨਾਂ ਨੇ ਏਦਾਂ ਨਹੀਂ ਮੰਨਣਾ ਹੈਗਾ। ਓਦਾਂ ਮਾਸੀ ਦੇ ਨਾਲ ਮੈਂ ਗੱਲ ਕੀਤੀ ਸੀ ਤੇ ਪੰਮੋ ਦਾ ਨਾਂ ਨਹੀਂ ਓਦਾਂ ਮੈਂ ਲਿਆ ਹੈਗਾ, ਤੇ ਓਦਾਂ ਮੈਂ ਪੁੱਛਿਆ ਸੀ ਕਿ ਤੁਸੀਂ ਮੁੰਡਾ ਮੰਗਣਾ ਵਾ, ਤੇ ਕਹਿੰਦੇ ਕਿ ਕਰਨਾ ਤਾਂ ਹੈਗਾ ਵਾ ਰਿਸ਼ਤਾ, ਜਦੋਂ ਐਰਕਾ ਆਇਆ ਨਾ ਆਪਾਂ ਰਿਸ਼ਤਾ ਕਰ ਦੇਣਾ ਵਾ ਤੇ ਨਾਲ ਹੀ ਵਿਆਹ ਕਰਨਾ ਵਾ। ਉਹਨਾਂ ਨੇ ਇੰਨਾ ਟਾਈਮ ਨਹੀਂ ਪਾਉਣਾ ਹੈਗਾ।
ਚੱਲ ਗੁਰਮੀਤ, ਤੂੰ ਗੱਲ ਤੇ ਤੋਰ, ਜਿੱਦਾਂ ਉਹ ਆਖਣਗੇ ਉਦਾਂ ਹੀ ਕਰ ਲਾਂਗੇ ਤੇ ਫਿਰ ਅਸੀਂ ਵੀ ਆਪਣੇ ਘਰ ਸਲਾਹ ਕਰ ਲਾਂਗੇ।
ਠੀਕ ਆ ਮੰਮੀ, ਕੋਈ ਨਹੀਂ, ਮੈਂ ਫੋਨ ਕਰਦੀ ਆ ਤੇ ਪੁੱਛਦੀ, ਫਿਰ ਮੈਂ ਨਾਲ ਹੋ ਕੇ ਵੀ ਆਉਂਗੀ ਉੱਥੇ ਤੇ ਪੂਰੀ ਗੱਲ ਕਰਕੇ ਆਉਂਗੀ ਉਹਨਾਂ ਦੇ ਨਾਲ।
ਫੋਨ ਤੇ ਹੋਰ ਗੱਲ ਹੁੰਦੀ, ਗਿਆਂ ਬੜਾ ਫਰਕ ਪੈਂਦਾ, ਤੂੰ ਉੱਥੇ ਚਲੀ ਜਾ, ਮੈਂ ਤੇ ਆਨੀ ਆਂ।
ਠੀਕ ਆ, ਫਿਰ ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੀ ਕਰ ਲੈਨੇ ਆ। ਤੇ ਆਉਂਦੇ ਆ ਨਾ ਇਹ ਘਰ ਤੇ ਮੈਂ ਇਹਨਾਂ ਦੇ ਨਾਲ ਸਲਾਹ ਕਰਕੇ ਤੇ ਫਿਰ ਆਪਾਂ ਜਾਣੇ ਹੋ ਕੇ ਆਉਨੇ ਆ।
ਕਿਉਂ ਇਹੋ ਜਿਹਾ ਰਿਸ਼ਤਾ ਹੱਥੋਂ ਨਿਕਲ ਜਾ, ਮੁੜ ਕੇ ਹੱਥ 'ਚ ਨਹੀਂ ਆਉਂਦਾ ਹੁੰਦਾ।
ਨਹੀਂ ਮੰਮੀ, ਮੁੰਡਾ ਬਹੁਤ ਚੰਗਾ ਵਾ, ਅਸੀਂ ਜਾਂਦੇ ਆਉਂਦੇ ਆ, ਮਿਲਦੇ ਵਰਤਦੇ ਆ ਤੇ ਉਹਦਾ ਸਾਰਾ ਪਤਾ ਵਾ। ਤੇ ਜੇ ਰਿਸ਼ਤੇਦਾਰਾਂ 'ਚ ਰਿਸ਼ਤਾ ਹੋ ਜਾਵੇ, ਹੋਰ ਸਾਨੂੰ ਕੀ ਚਾਹੀਦਾ ਵਾ? ਅੱਜ ਕੱਲ ਰਿਸ਼ਤਿਆਂ 'ਚ ਓਲੇ ਬੜੇ ਆ ਤੇ ਮੁੰਡੇ ਨਸ਼ਾ ਪਤਾ ਤੈਨੂੰ ਪਤਾ ਹੀ ਕਰਦੇ ਆ, ਤੇ ਇਹਦਾ ਤਾਂ ਸਾਨੂੰ ਸਾਰਾ ਪਤਾ ਵਾ, ਛੋਟੇ ਹੁੰਦੇ ਤੱਕ ਅਸੀਂ ਵੇਖਿਆ ਉਹਨੂੰ।
ਗੁਰਮੀਤ, ਹਲੇ ਤੇਰੀਆਂ ਸਾਫ਼ ਸਫਾਈਆਂ ਨਹੀਂ ਹੋਈਆਂ? ਨਿਆਣਿਆਂ ਨੇ ਆ ਜਾਣਾ ਨੇ, ਪੰਮੋ ਨੇ ਵੀ ਆ ਜਾਣਾ ਵਾ, ਤੇ ਰੋਟੀ ਨਹੀਂ ਕੀ ਬਣਾਉਣੀ?
ਸਾਫ ਸਫਾਈ ਕਿ ਓਦਾਂ ਇੱਥੇ ਲੰਮੇ ਪਏ ਸੀ ਤੇ ਖਿੱਲਰ ਗਈ ਸੀ ਤੇ ਮੈਂ ਚੱਲ ਵਿਛਾ ਦਿੰਨੀ ਆ। ਤੇ ਕੋਈ ਨਹੀਂ, ਜੋ ਤੁਸੀਂ ਕਹੋ ਬਣਾ ਲੈਨੀ ਆ। ਕੀ ਬਣਾਉਣਾ ਰੋਟੀ ਤੇ ਨਾਲ ਦੁਪਹਿਰੇ?
ਚੌਲ ਬਣਾ ਲਾ ਲੂਣ ਵਾਲੇ ਤੇ ਵਿੱਚ ਲੂਟਰੀਆਂ ਪਾ ਲਈਂ, ਨਾ ਪੰਮੋ ਨੇ ਖੁਸ਼ ਹੋ ਕੇ ਖਾ ਲੈਣੇ, ਨਾ ਨਿਆਣੇ ਨੇ ਆਪੇ ਖਾ ਲੈਣੇ ਆ।
ਠੀਕ ਆ, ਜੇ ਤੁਸੀਂ ਆਂਦੇ ਲੂਣ ਵਾਲੇ ਚੌਲ, ਉਹ ਬਣਾ ਲੈਨੇ ਆ ਤੇ ਰਾਤ ਨੂੰ ਕੋਈ ਸਬਜ਼ੀ ਬਣਾ ਲਾਂਗੇ।
ਆਹੋ, ਉਹ ਚੌਲ ਹੀ ਬਣਾ ਲਾ ਤੂੰ।
ਤੇ ਨਾਲੇ ਇੱਕ ਮੈਂ ਤੁਹਾਨੂੰ ਗੱਲ ਕਵਾਂ, ਤੇ ਤੁਸੀਂ ਪਿੰਡੋਂ ਜਾ ਕੇ ਮੇਰਾ ਸੂਟ ਹੀ ਫੜ ਲਿਆਓ ਹਾਂ।
ਚੱਲ ਮੈਂ ਫੜ ਲਿਆਉਣੀ ਸੂਟ ਤੇਰਾ ਤੇ ਤੂੰ ਬਣਾ ਲਾ ਫਿਰ ਚੌਲ।
ਕਿੰਨੇ ਦਿਨ ਹੋ ਗਏ ਆ, ਉੱਥੇ ਦਿੱਤਾ ਸੀ ਨੇ ਤੇ ਤੁਸੀਂ ਲਿਆ ਕੇ ਨਹੀਂ ਆਏ ਹੈਗੇ, ਤੇ ਸਾਰਿਆਂ ਨੇ ਪਾ ਲਏ ਆਂਢ ਗੁਆਂਢ ਨੇ, ਤੇ ਮੇਰੇ ਵਰਗੀ ਨੇ ਉਦੋਂ ਸੂਟ ਪਾਉਣਾ ਜਦੋਂ ਰਿਵਾਜ ਲੰਘ ਗਿਆ। ਤੇ ਜਾਓ, ਮੈਂ ਚੌਲ ਮੈਂ ਬਣਾ ਲੈਨੀ ਆ ਤੇ ਤੁਸੀਂ ਲਿਆ ਦਿਓ ਮੈਨੂੰ ਸੂਟ ਫੜ ਕੇ।
ਚੱਲ ਮੈਂ ਲਿਆ ਦਿੰਨੀ ਆ ਤੇ ਤੂੰ ਬਣਾ ਲਾ ਫਿਰ।
ਗੁਰਮੀਤ ਨੇ ਨਾ ਐਵੇਂ ਮੈਨੂੰ ਕਾਹਲੀ ਪਾਈ, ਟਿਕਣ ਨਹੀਂ ਦਿੰਦੀ ਘਰ। ਸੂਟ ਲਿਆਂਦੇ ਮੇਰਾ, ਸੂਟ ਲਿਆਂਦੇ। ਉਹਨੇ ਅਗਲੀ ਨੇ ਹੱਲੇ ਕੱਟਿਆ ਹੀ ਨਹੀਂ। ਉਹ ਆਂਦੀ ਹੱਲੇ 3-4 ਦਿਨ ਮੈਂ ਸੀਣਾ ਹੀ ਨਹੀਂਗਾ। ਹਮ ਤੇਰੀ ਤੁਰ ਤੁਰ ਕੇ ਤੇ ਮੈਂ ਥੱਕ ਗਈ ਆ। ਇਹਨਾਂ ਨੂੰ ਸੂਟਾਂ ਦੀ ਰਹਿੰਦੀ ਪਈ ਇਹਨਾਂ ਨੂੰ ਕਿਤੇ। ਹੈਂ ਪੰਮੋ? ਹੈਂ, ਇਹ ਕਿਹਦੇ ਮਗਰ ਬੈਠੀ, ਵੇਖਾਂ ਨਾ ਗਾਂਹ ਹੋ ਕੇ। ਹਾਏ ਰੱਬਾ, ਨੀ ਇਹ ਤੇ ਪੰਮੋ ਆ, ਇਹ ਕਿਹਦੇ ਮਗਰ ਬੈਠੀ ਆ? ਇਹਨੂੰ ਜਾ ਕੇ ਹੁਣ ਮੈਂ ਪੁੱਛਾਂ ਨਾ, ਕਿਹਨਾਂ ਹੱਸ ਹੱਸ ਕੇ ਗੱਲਾਂ ਕਰਨ ਡਈ ਆ। ਉਹ ਮਨਾ ਘਰੇ ਜਾ ਕੇ ਪੁੱਛਦੀ ਆ, ਇੱਥੇ ਕੀ ਤਮਾਸ਼ਾ ਲਾਉਣਾ ਵਾ? ਬੇਇੱਜ਼ਤੀ ਇੱਥੇ ਮੇਰੀ ਹੋਣੀ ਆ, ਇਹਦੀ ਥੋੜੀ ਬੇਇੱਜ਼ਤੀ ਹੋਣੀ ਆ। ਇਹ ਤੇ ਰੱਬਾ ਨੇ ਆ ਕੀ ਲੋੜਾ ਮਾਰਿਆ ਮੇਰੇ ਨਾਲ। ਹਾਏ ਮੇਰੀ ਕਿਸਮਤ ਸੜ ਜੇ ਮੇਰੀ। ਮੈਂ ਘਰ ਜਾ ਲੈਣ ਦੇ ਹੁਣ, ਇਹਦੀਆਂ ਘਰ ਜਾ ਕੇ ਮੈਂ ਲੱਤਾਂ ਤੋੜਦੀ। ਇਹਨੂੰ ਨਾ ਮੈਂ ਜਾਨੋਂ ਮਾਰਿਆ ਤੇ ਇਹਨੇ ਮੈਨੂੰ ਕੀ ਆਖਣਾ ਵਾ? ਮੇਰੀ ਮਾਂ ਨੇ ਮੈਨੂੰ ਮਾਰਿਆ, ਇਹਨੂੰ ਹੁਣ ਮੈਂ ਮਾਰ ਕੇ ਛੱਡੂੰਗੀ ਇਹਨੂੰ। ਅੱਜ ਤੇ ਮੈਂ ਵੇਖ ਲਿਆ ਇਹਨੂੰ, ਫੜ ਲਿਆ ਇਹਨੂੰ। ਵੀ ਕੀ ਪਤਾ ਪੜਨ ਜਾਂਦੀ ਕਿ ਕੀ ਕਰਨ ਜਾਂਦੀ ਆ। ਇਹਦੀ ਤੇ ਮੈਂ ਜਾ ਕੇ ਘਰ ਖਬਰ ਲੈਨੀ। ਇਹਦੇ ਤੇ ਇਸ ਕੰਮ ਨੂੰ ਹੀ ਪੈਸੇ ਲਾਉਣੇ, ਇਹ ਬਾਹਰ ਕੀ ਕਰਦੀ ਫਿਰਦੀ? ਭਰਾ ਇਹਦਾ ਸਾਈਂ ਜੀਣ ਡਿਆ, ਇੰਨੇ ਉਹਦੇ ਤੇ ਪੈਸੇ ਲਾਉਣ ਡਿਆ। ਜੇ ਭਰਜਾਈ ਆਂਦੀ ਨਾ ਰਿਸ਼ਤਾ, ਮੈਂ ਰਿਸ਼ਤੇ ਵੱਲ ਥੋੜਾ ਵੇਖਣਾ, ਮੈਂ ਲੂਲਾ ਪਿੰਗਲਾ ਜਿੱਦਾਂ ਦਾ ਹੋਇਆ, ਇਹਦਾ ਮੈਂ ਫਾਹ ਵੱਢ ਕੇ ਹੀ ਛੱਡੂੰਗੀ। ਮੈਂ ਕਰਨਾ ਇਹੋ ਜਿਹੇ ਕੋਰਸਾਂ ਨੂੰ।
ਆ ਗਈ ਆ?
ਹਾਂ, ਆ ਗਈ ਆ ਭਾਬੀ। ਪਾਣੀ ਲਿਆ ਹਾਂ ਘੁੱਟ, ਤੇਹ ਬੜੀ ਲੱਗੀ ਆ।
ਚੱਲ ਠੀਕ ਆ, ਲਿਆਉਂਦੀ, ਬਹਿ ਜਾ।
ਹਾਏ ਰੱਬਾ, ਇੰਨਾ ਕੀ ਤੁਰਨਾ ਪੈਂਦਾ ਤੇ ਖਾ ਪੀ ਗਈ ਆ ਕਿਤੇ ਮੈਂ। ਭਾਬੀ, ਛੇਤੀ ਆ ਜਾ ਪਾਣੀ ਲੈ ਕੇ, ਕਿੰਨਾ ਟਾਈਮ ਲਾਤਾ ਤੂੰ?
ਹਾਏ ਹਾਏ, ਹੁਣ ਲਿਆਉਂਦਿਆਂ ਟਾਈਮ ਲੱਗਣਾ ਹੀ ਆ। ਪਾਣੀ ਤੇ ਮੈਨੂੰ ਪਹਿਲਾਂ ਫੋਨ ਕਰ ਦਿੰਦੀ ਤੇ ਮੈਂ ਪਾਣੀ ਗਲਾਸ ਇੱਥੇ ਲੈ ਕੇ ਬੈਠੀ ਹੁੰਦੀ।
ਪਾਣੀ ਪੀ ਤੇ ਮੇਰੀ ਅੰਦਰ ਆਣ ਕੇ ਗੱਲ ਸੁਣ ਇੱਕ।
ਤੇ ਮੰਮੀ, ਤੇ ਖਾਲੀ ਹੱਥ ਆ ਗਏ ਜੇ ਤੇ ਮੇਰਾ ਸੂਟ ਨਹੀਂ ਲੈ ਕੇ ਆਏ?
ਨੀ ਸੂਟ ਹਲੇ ਭੈਣਾ ਸੀਪਾ ਨਹੀਂ, ਮਿਲ ਜਾਂਦਾ ਤੈਨੂੰ ਵੀ ਸੂਟ।
ਹਾਏ, ਕਿੰਨੇ ਦਿਨ ਹੋ ਗਏ ਦਿੱਤੇ ਸੂਟ ਤੇ ਜੇ ਸੀਪਿਆ ਹੀ ਨਹੀਂ ਆ।
ਤੇ ਨਹੀਂ ਉਹਨੇ ਸੀਤਾ ਹਲੇ।
ਚੱਲ ਆ ਮਾਂ ਮੇਰੀਏ, ਤੇਰੀ ਗੱਲ ਮੈਂ ਪਹਿਲਾਂ ਸੁਣ ਲਾਂ। ਜੀ ਨਹੀਂ ਲੱਗਾ ਮੇਰੇ ਤੋਂ ਬਿਨਾਂ ਤੇਰਾ?
ਲੱਗਾ ਹੀ ਮੇਰਾ ਤੇਥੋਂ ਬਗੈਰ ਜੀ, ਹੁਣ ਲੱਗ ਜਾਣਾ ਮੇਰਾ ਜੀ ਤੇਥੋਂ ਬਗੈਰ ਆਪੇ ਹੀ।
ਮੰਮੀ, ਤੁਸੀਂ ਮੈਨੂੰ ਇੱਥੇ ਆਣ ਕੇ ਗੱਲ ਪੁੱਛਣ ਡਏ ਹੋ, ਉੱਥੇ ਪੁੱਛ ਲੈਂਦੇ ਆ ਭਾਬੀ ਦੇ ਸਾਹਮਣੇ। ਉਹ ਕਿਹੜੀ ਬਗਾਨੀ ਸੀਗੀ? ਉਹ ਵੀ ਤੁਹਾਡੀ ਆਪਣੀ ਸੀਗੀ।
ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਪਰਦੇ ਵਾਲੀ, ਕੋਈ ਦੱਸਣ ਵਾਲੀ ਹੁੰਦੀ, ਕੋਈ ਨਹੀਂ ਦੱਸਣ ਵਾਲੀ ਹੁੰਦੀ। ਇਹ ਮੈਨੂੰ ਪਹਿਲਾਂ ਦੱਸ ਵੀ ਅੱਜ ਬੱਸ ਮਿਲ ਗਈ ਸੀ ਕਿ ਲੰਘ ਗਈ ਸੀਗੀ?
ਨਹੀਂ ਮੰਮੀ, ਬੱਸ ਮਿਲ ਗਈ ਸੀਗੀ, ਬੱਸੇ ਹੀ ਆਈ ਆ।
ਬੱਸੇ ਕਿ ਨਹੀਂ ਤੂੰ ਆਈ? ਤੈਨੂੰ ਤਾਂ ਮੈਂ ਇੱਥੋਂ ਵੇਖਿਆ ਮੁੰਡੇ ਦੇ ਮਗਰੋਂ ਉਤਰਦੀ ਨੂੰ।
ਓਹੋ ਮੰਮੀ, ਤੁਸੀਂ ਵੀ ਵਲ ਪਾ ਲੈਂਦੇ ਈ ਓ। ਮੁੰਡੇ ਦੇ ਮਗਰੋਂ ਮੈਂ ਕੀ ਉਤਰਨਾ ਸੀਗਾ? ਇੱਥੇ ਪਰਲੇ ਪਿੰਡ ਆਈ ਤੇ ਬੱਸ ਪੈਂਚਰ ਹੋ ਗਈ ਤੇ ਉੱਥੇ ਮੇਰੀ ਸਹੇਲੀ ਵੀ ਉਤਰੀ ਤੇ ਉਹਦਾ ਭਰਾ ਨੇ ਪਹਿਲਾਂ ਉਹਨੂੰ ਲੈ ਕੇ ਗਿਆ ਘਰ ਤੇ ਮੁੜ ਕੇ ਉਹ ਫਿਰ ਮੈਨੂੰ ਛੱਡਣ ਆ ਗਿਆ। ਆਂਦਾ, ਚੱਲ ਮੈਂ ਤੈਨੂੰ ਵੀ ਛੱਡ ਆਉਣਾ ਵਾਂ। ਤੁਸੀਂ ਵੀ ਨਾ ਐਵੇਂ ਹੋਰ ਬੰਨੇ ਗੱਲ ਲੈ ਜਾਂਦੇ ਈ ਓ।
ਮੈਂ ਐਡੀ ਨਿਆਣੀ ਨਹੀਂ, ਮੇਰੇ ਅੱਖੀਂ ਘੱਟਾ ਨਾ ਪਾ। ਤੈਨੂੰ ਮੈਂ ਨਿਆਣੀ ਨੂੰ ਪਾਲਿਆ ਵਾ। ਮੈਂ ਤੇਰੀ ਮਾਂ ਕਿ ਤੂੰ ਮੇਰੀ ਮਾਂ? ਤੂੰ ਮੈਨੂੰ ਇਹ ਪਹਿਲਾਂ ਦੱਸ, ਉਹ ਮੁੰਡਾ ਕਿਹੜਾ ਸੀਗਾ ਜਿਹਦੇ ਨਾਲ ਹੱਸ ਹੱਸ ਤੂੰ ਗੱਲਾਂ ਡਈ ਸੀ ਕਰਨ?
ਨਹੀਂ ਨਹੀਂ ਮੰਮੀ, ਤੁਹਾਨੂੰ ਉਦਾਂ ਹੀ ਭੁਲੇਖਾ ਲੱਗ ਗਿਆ ਵਾ। ਉਹ ਤੇ ਉਦਾਂ ਮੈਂ ਆਖਣ ਡਈ ਸੀਗੀ ਵੀ ਆ ਜਾਓ, ਚਾਹ ਪਾਣੀ ਪੀ ਕੇ ਚੱਲ ਜਿਓ, ਤੇ ਉਹ ਆਂਦੇ ਵੀ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਨੂੰ ਛੇਤੀ ਆ, ਮੈਂ ਕੰਮ ਜਾਣਾ ਕਿਤੇ।
ਚੱਲ ਜੇ ਸੱਚ ਬੋਲਣ ਡਈ ਨਾ, ਖਾ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ, ਜੇ ਨਹੀਂ ਤੇਰਾ ਮੁੰਡੇ ਦੇ ਨਾਲ ਕੋਈ ਰਿਸ਼ਤਾ ਤੇ।
ਮੰਮੀ, ਤੁਸੀਂ ਕਿਹੋ ਜੀਆਂ ਗੱਲਾਂ ਕਰਨ ਡਏ ਹੋ? ਕਾਹਦੀ ਸਹੁੰ ਖਾਣੀ ਆ? ਨਿੱਕੀ ਜੀ ਗੱਲ ਪਿੱਛੇ ਤੁਹਾਨੂੰ ਓਦਾਂ ਕੋਈ ਵਹਿਮ ਹੋ ਗਿਆ ਵਾ।
ਸਹੁੰ ਖਾਦਿਆਂ ਕੁਛ ਨਹੀਂ ਹੁੰਦਾ, ਮਰ ਜੂਗੀ ਤੇ ਮੈਂ ਹੀ ਮਰੂੰਗੀ।
ਹਾਏ ਮੰਮੀ, ਏਦਾਂ ਨਾ ਕਹਿ। ਮੇਰੀ ਗੱਲ ਸੁਣ, ਮੈਂ ਤੁਹਾਡੇ ਕੋਲ ਝੂਠ ਬੋਲਿਆ ਹੈਗਾ। ਮੈਂ ਉਹ ਮੁੰਡੇ ਨੂੰ ਨਾ ਚਿਰਾਂ ਦਾ ਹੀ ਜਾਣਦੀ ਆ ਤੇ ਮੇਰੀ ਉਹਦੇ ਨਾਲ ਗੱਲਬਾਤ ਵੀ ਆ ਤੇ ਪਰ
ਪਾਤਾ ਨਾ ਸਾਡੇ ਅੱਖੀਂ ਘੱਟਾ। ਉਹ ਮੁੰਡੇ ਦੇ ਮਗਰ ਬਹਿ ਕੇ ਆਉਣੀ ਹਾਂ। ਤੇਰਾ ਭਰਾ ਬਾਹਰ ਫਿਰਨ ਤੁਰਨ ਵਾਲਾ ਪਿੰਡ 'ਚ, ਕੀ ਉਹਦੇ ਸਿਰ 'ਚ ਕੇਸਰ ਪਾਊਗਾ ਕੋਈ?
ਮੰਮੀ, ਨਹੀਂ ਨਹੀਂ, ਮੈਂ ਨਹੀਂ ਚਾਹੁੰਦੀ ਵੀ ਮੇਰੇ ਵੀਰ ਦੀ ਬੇਇੱਜ਼ਤੀ ਹੋਵੇ ਤੇ ਨਾ ਮੈਂ ਉਹਦੀ ਬੇਇੱਜ਼ਤੀ ਕਰਾਉਂਗੀ। ਇਦਾਂ ਦੀ ਨਹੀਂ ਮੈਂ ਕੋਈ ਵੀ ਗੱਲ ਕਰੂੰਗੀ।
ਇਹਦੇ ਨਾਲ ਸਾਡੀ ਕਿੱਦਾਂ ਬੇਇੱਜ਼ਤੀ ਹੋਣੀ ਹੈ ਜਦੋਂ ਤੂੰ ਉਹਦੇ ਮਗਰ ਬਹਿ ਕੇ ਆਉਣੀ ਹੈ? ਕੋਈ ਵੇਂਦਾ ਨਹੀਂ ਤੈਨੂੰ ਵੀ ਉਹ ਫਲਾਣੇ ਦੀ ਕੁੜੀ ਜਾਣ ਡਈ ਮਗਰ ਬਹਿ ਕੇ?
ਨਹੀਂ ਮੰਮੀ, ਮੈਂ ਨਹੀਂ ਆਪਣੇ ਭਰਾ ਦੀ ਬੇਇੱਜ਼ਤੀ ਕਰਾਉਣਾ ਚਾਹੁੰਦੀ ਤੇ ਨਾਲੇ ਮੈਨੂੰ ਕਿਹੜਾ ਕਿਸੇ ਨੇ ਵੇਖਿਆ ਵਾ? ਤੁਸੀਂ ਤੇ ਐਵੇਂ ਗੱਲ ਨੂੰ ਵਧਾਈ ਜਾਂਦੇ ਹੀ ਹੋ।
ਚੱਲ ਨਹੀਂ ਤੈਨੂੰ ਕਿਸੇ ਨੇ ਵੇਖਿਆ, ਮੈਂ ਤੇ ਵੇਖ ਲਿਆ ਨਾ ਤੈਨੂੰ ਆਪਣੇ ਅੱਖੀਂ ਸਭ ਕੁਛ। ਤੂੰ ਤੇ ਅੱਖੀਂ ਮੇਰੇ ਘੱਟਾ ਪਾਤਾ ਤੇ ਹੱਲਿਆ ਨਹੀਂ ਤੂੰ, ਕਿਸੇ ਨੇ ਵੇਖਿਆ ਨਹੀਂ। ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ, ਪਹਿਲਾਂ ਤੈਨੂੰ ਮਾਰੂ, ਤੇਲ ਪਾ ਕੇ ਸਾੜੂ, ਫਿਰ ਬਾਕੀਆਂ ਨੂੰ ਬਾਅਦ ਚ ਟੱਬਰ ਨੂੰ ਬਾਕੀਆਂ ਨੂੰ ਮਾਰੂ, ਫਿਰ ਆਪ ਉਹ ਮਰੂਗਾ। ਦੱਸ ਨਾ ਤੂੰ ਸਾਰਾ ਟੱਬਰ ਗਿਆ ਕਿ ਨਹੀਂ ਘਰੋਂ? ਜੇ ਤੂੰ ਇਹ ਕੰਮ ਕਰਨਾ ਸੀ ਤੇ ਪਹਿਲਾਂ ਸਾਨੂੰ ਸਾਰਿਆਂ ਟੱਬਰ ਨੂੰ ਦਵਾਈ ਦੇ ਲੈਣੀ ਤੇ ਇਹ ਲਈ ਫੇਰ ਤੁਰ ਪੈਣੀ ਆ ਤੂੰ।
ਹਾਏ ਮੰਮੀ, ਇੰਨੀ ਗੱਲ ਨਾ ਆਖੋ ਤੁਸੀਂ। ਮੈਂ ਤੁਹਾਨੂੰ ਨਹੀਂ ਖੋ ਸਕਦੀ ਤੇ ਨਾਲੇ ਮੈਂ ਤੁਹਾਨੂੰ ਕਿਉਂ ਮਾਰੂੰਗੀ? ਮੈਂ ਕਦੀ ਵੀ ਇਹੋ ਜਿਹਾ ਕੰਮ ਨਹੀਂ ਕਰੂੰਗੀ ਜਿਹਦੇ ਨਾਲ ਮੇਰੇ ਪਰਿਵਾਰ ਨੂੰ ਸ਼ਰਮਿੰਦਿਆ ਹੋਣਾ ਪਵੇ।
ਤੇ ਸ਼ਰਮਿੰਦੇ ਤੇ ਹੋ ਗਏ, ਹੋਰ ਕਿੱਦਾਂ ਹੋਣਾ ਸੀ?
ਨਹੀਂ ਮੰਮੀ, ਤੁਸੀਂ ਇਦਾਂ ਦੀ ਗੱਲ ਨਾ ਸੋਚੋ। ਕਿਉਂ ਬਾਰ-ਬਾਰ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਆਹ ਵੇਲਾ ਘੜੀ ਸੀ, ਮੈਂ ਵੇਖ ਲਿਆ। ਜੇ ਕੱਲ ਨੂੰ ਤੇਰੇ ਵਰਗੀ ਨਾਲ ਭੱਜ ਜਾਂਦੀ ਤੇ ਅਸੀਂ ਨੱਕ ਕਿੱਥੇ ਦੇਣਾ ਸੀਗਾ?
ਨਹੀਂ ਮੰਮੀ, ਤੁਸੀਂ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਮੈਂ ਤੇ ਕਦੀ ਸੋਚਿਆ ਵੀ ਨਹੀਂ ਆ ਵੀ ਇੱਥੋਂ ਘਰੋਂ ਭੱਜ ਜੂੰਗੀ, ਤੇ ਨਾਲੇ ਇਹ ਗੱਲ ਤੁਹਾਡੇ ਦਿਮਾਗ 'ਚ ਆਈ ਆ, ਮੇਰੇ ਦਿਮਾਗ 'ਚ ਨਹੀਂ ਕਦੀ ਵੀ ਆਈ। ਤੇ ਦੂਜੀ ਗੱਲ ਮੰਮੀ, ਉਹ ਬੜਾ ਹੀ ਚੰਗਾ ਮੁੰਡਾ ਵਾ, ਤੁਸੀਂ ਉਹਦੇ ਨਾਲ ਗੱਲ ਤੇ ਕਰਕੇ ਵੇਖੋ। ਮੇਰੀ ਮੰਮੀ ਬਣ ਕੇ ਜੇ ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਨੂੰ ਮਾਫ ਕਰ ਦਿਓ, ਪਰ ਇੱਕ ਵਾਰੀ ਉਹਨੂੰ ਮਿਲ ਲਓ, ਉਹਦੇ ਨਾਲ ਗੱਲ ਕਰੋ, ਤੁਸੀਂ ਵੀਰ ਨੂੰ ਮਨਾਓ। ਹਾਂ, ਮੈਨੂੰ ਪਤਾ ਵਾ ਵੀਰ ਨੇ ਮੰਨ ਜਾਣਾ ਵਾ।
ਵੀਰ ਨੇ ਨਹੀਂ ਮੰਨਣਾ, ਨਾ ਮੈਂ ਵੀਰ ਨਾਲ ਗੱਲ ਕਰ ਸਕਦੀ। ਵੀਰ ਨੇ ਪਹਿਲਾਂ ਤਾਂ ਵੱਢੂ ਮਾਂ ਨੂੰ, ਫੇਰ ਵੱਢੂਗਾ ਤੈਨੂੰ।
ਨਹੀਂ ਮੰਮੀ, ਤੁਸੀਂ ਏਦਾਂ ਕਿਉਂ ਆਂਦੇ ਹੋ? ਤੁਸੀਂ ਨਹੀਂ ਮੇਰੇ ਬਾਰੇ ਸੋਚਣਾ ਤੇ ਹੋਰ ਕਿੰਨੇ ਸੋਚਣਾ ਵਾ? ਉਹ ਬੜਾ ਹੀ ਚੰਗਾ ਮੁੰਡਾ ਵਾ, ਮੇਰੇ ਨਾਲ ਬੜਾ ਹੀ ਪਿਆਰ ਕਰਦਾ। ਤੁਸੀਂ ਸਮਝਦੇ ਕਿਉਂ ਨਹੀਂ ਮੇਰੀ ਗੱਲ ਨੂੰ?
ਉਹਨੇ ਆਖਣਾ, ਮਾਂ ਤੂੰ ਹੀ ਪਾਈ ਆਇਆ ਸੀ ਨਾ ਕੋਰਸਾਂ ਤੇ, ਤੇ ਹੁਣ ਇਹ ਭੁਗਤਾ ਕਿੱਦਾਂ ਭੁਗਤਾਉਣੇ ਈ ਓ।
ਮੰਮੀ, ਤੁਸੀਂ ਮੇਰੀ ਗੱਲ ਸਮਝਣ ਕਿਉਂ ਨਹੀਂ ਡਏ? ਇੱਕ ਵਾਰੀ ਮਿਲੋਗੇ ਤੇ ਫੇਰ ਹੀ ਤੁਹਾਨੂੰ ਉਹਦੇ ਸੁਭਾਅ ਬਾਰੇ ਪਤਾ ਲੱਗਣਾ ਵਾ।
ਅੱਜ ਤੋਂ ਤੇਰੇ ਕੋਰਸ ਸਾਰੇ ਬੰਦ। ਕੱਲ ਨੂੰ ਤੂੰ ਤਿਆਰ ਹੋਈ ਤੇ ਮੈਂ ਤੇਰੀਆਂ ਲੱਤਾਂ ਵੱਢੂ। ਮੈਂ ਭਰਜਾਈ ਤੇਰੀ ਨੂੰ ਆਪੇ ਸਮਝਾ ਲੂੰ, ਉਹ ਰਿਸ਼ਤੇ ਦੀ ਦੱਸ ਪਾਉਣ ਡਈ ਆ। ਤੇਰਾ ਉੱਥੇ ਮੈਂ ਫਾਹ ਵੱਢਦੀ ਤੇਰਾ।
ਹਾਏ ਨਹੀਂ ਮੰਮੀ, ਮੇਰੀ ਗੱਲ ਸੁਣੋ, ਉਹ ਮੇਰੇ ਨਾਲ ਇੰਨਾ ਪਿਆਰ ਕਰਦਾ ਵਾ ਤੇ ਜੇ ਕਿਸੇ ਮਾਂ ਦਾ ਪੁੱਤ ਕੁਛ ਖਾ ਕੇ ਮਰ ਗਿਆ ਤੇ ਫੇਰ ਮੈਂ ਰੱਬ ਨੂੰ ਕੀ ਜਵਾਬ ਦਊਂਗੀ?
ਨਹੀਂ, ਅੱਜ ਤੈਨੂੰ 6 ਮਹੀਨੇ ਜੋ ਚੰਗਾ ਲੱਗਣ ਡੈ ਪਿਆ, ਜਿੰਨੇ ਪਾਲਿਆ ਜੰਮਿਆ ਤੈਨੂੰ 30 ਸਾਲ ਹੋ ਗਏ ਸਾਂਭਦੀ ਨੂੰ, ਉਹ ਅੱਜ ਬੁਰੀ ਲੱਗਣ ਡੈ ਪਈ ਤੈਨੂੰ। ਉਹਨੇ ਕੀ ਮਰਨਾ ਵਾ, ਮੈਂ ਮਰ ਜਾਨੀ ਕੁਛ ਖਾ ਕੇ ਤੇ ਸਿਆਪਾ ਮੁੱਕ ਜੇ ਮੇਰੇ ਵਾਸਤੇ।
ਹਾਏ ਮੰਮੀ ਨਹੀਂ, ਏਦਾਂ ਦਾ ਤੁਸੀਂ ਕਿਉਂ ਸੋਚਦੇ ਹੋ? ਮੰਮੀ ਨਹੀਂ।
ਇਹਦੇ ਕੰਨ ਤੇ ਨੀ ਜੂੰ ਸਰਕਣੀ। ਹੁਣ ਮੈਂ ਮਰੂੰ ਇਹਦੇ ਸਿਰ ਚੜ੍ਹ ਕੇ, ਕਿੱਦਾਂ ਵੇਖੀਂ ਮਰਦੀ ਮੈਂ। ਮੈਂ ਪੀਨੀ ਹੁਣ ਦਵਾਈ।
ਮੰਮੀ, ਮੰਮੀ, ਮੰਮੀ ਨਹੀਂ। ਮੰਮੀ, ਮੰਮੀ ਨਹੀਂ, ਉਲਟੀ, ਮੰਮੀ ਉਲਟੀ ਕਰ ਦੇ। ਮੰਮੀ ਨਹੀਂ, ਮੰਮੀ ਚੋਲੀ ਕਰ। ਮੰਮੀ ਵੇਖ, ਭਾਬੀ ਵੀ ਘਰ ਹੈ ਨਹੀਂ, ਇੰਨਾ ਸ਼ੁਕਰ ਨਿਆਣੇ ਟਿਊਸ਼ਨ ਤੇ ਛੱਡਣ ਚੱਲ ਗਈ।
ਤੂੰ ਪਹਿਲਾਂ ਮੈਨੂੰ ਦੱਸ, ਉਹ ਮੁੰਡੇ ਨਾਲ ਵਿਆਹ ਕਰਾਏਂਗੀ?
ਨਹੀਂ।
ਇੰਨਾ ਮਨਾ ਮੈਨੂੰ ਪਹਿਲਾਂ ਸਾਰੀਆਂ।
ਮੰਮੀ।
ਮੈਂ ਓਨਾ ਚਿਰ ਨਹੀਂ ਜਾਣਾ ਕਿਤੇ ਵੀ।
ਮੰਮੀ ਵੇਖ ਲਾ, ਮੇਰੀ ਮੰਨ, ਆ ਜਾ ਡਾਕਟਰ ਕੋਲ ਚੱਲੀਏ ਵੀ।
ਮੈਂ ਨਹੀਂ ਜਾਣਾ ਡਾਕਟਰ ਕੋਲ। ਅੱਜ ਹੁਣ ਮੈਂ ਮਰਨਾ ਹੀ ਮਰਨਾ, ਆਪਣੀ ਮੌਤ ਮੈਂ ਆਪੇ ਖਰੀਦੀ ਆ।
ਨਹੀਂ ਮੰਮੀ, ਤੂੰ ਜਿੱਦਾਂ ਕਹੇਂਗੀ ਉਦਾਂ ਹੀ ਹੋਊਗੀ। ਮੈਂ ਨਹੀਂ ਵਿਆਹ ਕਰਾਉਂਦੀ। ਚੱਲ ਮੰਮੀ, ਆ ਜਾ, ਡਾਕਟਰ ਕੋਲ ਚੱਲੀਏ। ਚੱਲ ਮੰਮੀ।
ਤੂੰ ਪਹਿਲਾਂ ਦੱਸ, ਉਹ ਮੁੰਡੇ ਨਾਲ ਵਿਆਹ ਕਰਾਏਂਗੀ? ਮੈਨੂੰ ਤੂੰ ਝੂਠ ਬੋਲਣ ਡਈ ਆ। ਤੂੰ ਸੱਚ ਦੱਸ ਮੈਨੂੰ, ਸਹੁੰ ਖਾ ਮੇਰੀ। ਮੈਂ ਓਨਾ ਚਿਰ ਨਹੀਂ ਜਾਣਾ ਡਾਕਟਰ ਦੇ ਵੀ।
ਨਹੀਂ ਮੰਮੀ, ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਂਦੀ। ਤੁਸੀਂ ਜਿੱਦਾਂ ਕਹਿੰਦੇ ਹੋ ਉਦਾਂ ਹੋਊਗੀ।
ਮੈਂ ਤਾਂ ਪੁੱਤ ਨਹੀਂ ਮੰਨੀ, ਮੈਂ ਤੈਨੂੰ ਇੰਨਾ ਸਮਝਾਇਆ, ਤੂੰ ਮੇਰੀ ਇੱਕ ਨਹੀਂ ਗੀ ਮੰਨੀ ਹੈਗੀ। ਮੈਂ ਹਾਰ ਕੇ ਦਵਾਈ ਪੀਤੀ ਹੁਣ।
ਮੰਮੀ ਚੱਲ ਆ ਜਾ ਗਾ, ਐਵੇਂ ਜਿੱਦ ਨਾ ਕਰ, ਚੱਲ।
ਜਿੱਦ ਕਾਹਦੀ ਮੇਰੀ, ਜਿੱਦ ਤੇ ਤੇਰੀ ਆ, ਤੂੰ ਡਈ ਆਪਣੀ।
ਮੰਮੀ, ਤੂੰ ਦਵਾਈ ਕਾਹਨੂੰ ਪੀਣੀ ਹੈਗੀ? ਮੰਮੀ, ਭਾਬੀ ਆਉਣ ਡਈ, ਉਹਨੂੰ ਨਾ ਪਤਾ ਲੱਗੇ, ਉਹਨੂੰ ਕਹਿ ਦੀਂ ਬੀਪੀ ਵਧਿਆ।
ਹਾਏ, ਮੰਮੀ ਨੂੰ ਕੀ ਹੋਇਆ ਵਾ?
ਪਤਾ ਨਹੀਂ ਗੁਰਮੀਤ, ਚੱਕਰ ਜੇ ਆਈ ਜਾਣ ਡੇ ਮੈਨੂੰ ਤੇ ਉਲਟੀਆਂ ਜਿਹੀਆਂ ਆਈ ਜਾਂਦੀਆਂ, ਵੱਤ ਜਿਹੀ ਆਈ ਜਾਣ ਡੇ, ਚੱਕਰ ਬਹੁਤ ਜ਼ਿਆਦੇ ਆਉਣ
ਉਹ ਕਾਹਦੇ ਨਾਲ ਆਉਣ ਡੈ ਪਏ ਚੱਕਰ?
ਪਤਾ ਨਹੀਂ, ਉੱਥੇ ਬੈਠੀ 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 ਨੂੰ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਪਤਾ ਨਹੀਂ ਭਾਬੀ, ਬੀਪੀ ਵੱਧ ਗਿਆ ਖਰੇ ਮੰਮੀ ਦਾ, ਤੇ ਅਸੀਂ ਨਾ ਪਿੰਡੋਂ ਡਾਕਟਰ ਕੋਲ ਦਵਾਈ ਲੈ ਕੇ ਆਏ। ਤੇ ਤੂੰ ਚੱਲ ਘਰ, ਨਹੀਂ ਤੇ ਸਾਨੂੰ ਬੂਹੇ ਮਾਰ ਕੇ ਜਾਣਾ ਪੈਣਾ ਸੀਗਾ।
ਤੇ ਬੀਪੀ ਕਾਹਦੇ ਨਾਲ ਵੱਧ ਗਿਆ? ਕੁਛ ਖਾਧਾ ਸੀ ਮਗਰੋਂ ਮੇਰੇ?
ਨਹੀਂ, ਖਾਧਾ ਤੇ ਕੁਛ ਵੀ ਨਹੀਂ ਆ, ਤੈਨੂੰ ਪਤਾ ਹੀ ਅੱਗੇ ਵੀ ਵਧ ਹੀ ਜਾਂਦਾ ਬੀਪੀ।
ਪਰ ਵੱਧਦਾ, ਪਰ ਇੰਨਾ ਨਹੀਂ ਬੁਰਾ ਹਾਲ ਹੁੰਦਾ ਜਿੰਨਾ ਉਹਦਾ, ਉਹਦੇ ਕੋਲ ਖਲੋਤਾ ਨੀ ਜਾਣ ਡਿਆ। ਹਾਂ ਹਾਏ, ਮਾਵਾਂ ਧੀਆਂ ਦੱਸ ਕੇ ਵੀ ਨੀ ਕੁਛ ਗਈਆਂ ਹੈਗੀਆਂ, ਗੱਲ ਤੇ ਜ਼ਰੂਰ ਕੋਈ ਹੈਗੀ ਆ। ਪੰਮੂ ਦੀਆਂ ਵੀ ਅੱਖਾਂ ਸੁੱਜੀਆਂ ਵਾ, ਦੱਸ ਕੇ ਵੀ ਨੀ ਕੁਝ ਗਈਆਂ ਹੈਗੀਆਂ। ਕੀ ਕਰਾਂ ਮੈਂ? ਮੰਮੀ ਤੇ ਜ਼ਿਆਦਾ ਢਿੱਲੀ ਲੱਗਣ ਡਏ ਆ।